ਕੈਪਰੀ ਐਜੂਕੇਸ਼ਨ ਹਰ ਸਾਲ ਕੁਝ ਲੈ ਕੇ ਆਂਦੀ ਹੈ, ਇਸ ਸਾਲ ਨਵਾਂ ਕੀ ਲੈ ਕੇ ਆਈ ਹੈ?
ਜੀ। ਕੈਪਰੀ ਐਜੂਕੇਸ਼ਨ ਲੈ ਕੇ ਆ ਰਿਹਾ ਜੀ free I E L T S master class, free study material ਬੱਚਿਆਂ ਨੂੰ ਵੰਡਿਆ ਜਾਏਗਾ।
ਸੋ ਇਨਰੋਲਮੈਂਟ ਦੇ ਟਾਈਮ ਵੀ ਕੋਈ ਚਾਰਜੇਸ ਨਹੀਂ ਹੈ, registration charges?
There are no charges at all. ਹਰ ਬੱਚੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਚੰਗੇ ਬੈਂਡ ਸਕੋਰ ਲੈ ਕੇ ਆ ਸਕਾਂ। ਜਿਹੜੇ ਵੀ ਬੱਚੇ ਜੁਆਇਨ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਤਿੰਨ ਸੌ ਰੁਪਈਆ ਫੀਸ ਦੇ ਵਿੱਚ ਡਿਸਕਾਊਂਟ ਦਿੱਤਾ ਜਾਏਗਾ, ਐਗਜ਼ਾਮੀਨੇਸ਼ਨ ਫੀਸ ਦੇ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਸਮਰ ਨਿਊਜ਼, ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਸੋ ਕੈਪਰੀ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਰਵਿਸਿਜ਼ ਹਰ ਸਾਲ ਨਵਾਂ ਜੋ ਹੈ ਸੈਸ਼ਨ ਦੇ ਸ਼ੁਰੂਆਤ ਤੇ ਕੁਝ ਲੈ ਕੇ ਆਂਦਾ ਹੈ। ਕਈ ਵਾਰ ਉਹਨਾਂ ਵੱਲੋਂ ਸੈਮੀਨਾਰ ਲਗਾਏ ਜਾਂਦੇ ਨੇ, ਕਈ ਵਾਰ ਕੁਝ ਮਾਸਟਰ ਕਲਾਸਿਸ ਇਹੋ ਜਿਹੀਆਂ ਲਗਾਈਆਂ ਜਾਂਦੀਆਂ ਨੇ ਜੋ ਕਿ ਬੱਚਿਆਂ ਦੇ ਵਿਦੇਸ਼ ਜਾਣ ਦੇ ਸੁਪਨੇ ਨੂੰ ਕਾਫੀ ਜ਼ਿਆਦਾ ਜੋ ਹੈ ਸਾਕਾਰ ਕਰ ਦਿੰਦੀਆਂ ਨੇ। ਤੇ ਹੁਣ ਜੋ ਹੈ ਨਵਾਂ ਸੈਸ਼ਨ ਸ਼ੁਰੂ ਹੋ ਚੁੱਕਾ ਹੈ ਦੋ ਹਜ਼ਾਰ ਚੌਵੀ ਦਾ, ਇਸ ਸਾਲ ਕੀ ਲੈ ਕੇ ਆਏ ਨੇ ਗੱਲਬਾਤ ਕਰਾਂਗੇ। ਸਾਡੇ ਨਾਲ director mister Nitin Chawla Capri education ਤੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਸਰ, ਕੈਪਰੀ ਐਜੂਕੇਸ਼ਨ ਹਰ ਸਾਲ ਕੁਝ ਲੈ ਕੇ ਆਂਦੀ ਹੈ, ਇਸ ਸਾਲ ਨਵਾਂ ਕੀ ਲੈ ਕੇ ਆਈ ਹੈ?
ਜੀ। ਦੇਖੋ ਸਾਕਸ਼ੀ, ਕੈਪਰੀ ਐਜੂਕੇਸ਼ਨ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਪਿਛਲੇ ਬਾਈ ਸਾਲਾਂ ਤੋਂ ਕਿ ਬੱਚਿਆਂ ਦਾ ਫਾਇਦਾ ਸੋਚਿਆ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ ਕਿ ਕਿਹੜੀ ਕਿਹੜੀ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਫਾਇਦਾ ਹੋ ਸਕਦਾ ਹੈ, ਚਾਹੇ ਉਹ ਆਇਲਸ ਨੂੰ ਲੈ ਕੇ ਹੈ, ਟ੍ਰੇਨਿੰਗ ਕਲਾਸਿਸ ਨੂੰ ਲੈ ਕੇ ਹੈ, ਵੀਜ਼ਾ ਕੰਸਲਟੈਂਸੀ ਨੂੰ ਲੈ ਕੇ, ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਪਾਂ ਸੈਮੀਨਾਰਸ ਜਾਂ ਮਾਸਟਰ ਕਲਾਸਿਸ ਜਾਂ ਟੈਸਟ ਜਿਹੜੇ ਹੁੰਦੇ ਨੇ, ਡੈਮੋਨਸਟ੍ਰੇਸ਼ਨ ਟੈਸਟ ਹੁੰਦੇ ਨੇ, ਉਹ ਸਾਰੇ ਕਰਵਾਏ ਜਾਂਦੇ ਨੇ।
ਜੀ
ਇਸ ਸਾਲ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਈਡੀਪੀ ਆਇਲਸ ਦੇ ਨਾਲ ਕੋਲੈਬੋਰੇਟ ਕਰਕੇ ਕੈਪਰੀ ਐਜੂਕੇਸ਼ਨ ਲੈ ਕੇ ਆ ਰਿਹਾ ਜੀ free I E L T S master class.
ਜੀ।
ਮਿਸਟਰ ਜੌਨ, ਜਿਹੜੇ I E L T S examiner and master trainer ਨੇ ਆਈਡੀਪੀ ਆਸਟ੍ਰੇਲੀਆ ਵੱਲੋਂ, ਉਹ ਆਣਗੇ ਲੁਧਿਆਣੇ ਹੋਟਲ ਰਜੈਂਟਾ ਕਲਾਸਿਕ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਦੋ ਘੰਟੇ ਲਗਾਤਾਰ ਬੱਚਿਆਂ ਨੂੰ ਆਇਲਸ ਦੀ ਕੰਪਲੀਟ ਇਨਫੋਰਮੇਸ਼ਨ ਦਿੱਤੀ ਜਾਏਗੀ। Not only the information but tips ਦਿੱਤੇ ਜਾਣਗੇ, ਸਟ੍ਰੈਟਜੀਜ਼ ਦੱਸੀਆਂ ਜਾਣਗੀਆਂ ਕਿ ਕਿੱਦਾਂ ਪੇਪਰ ਨੂੰ ਪਾਸ ਕਰਨਾ ਹੈ।
ਸੋ ਇਸ ਦਾ ਫਾਇਦਾ ਜੋ ਹੈ ਬੱਚਿਆਂ ਨੂੰ ਕੰਪਲੀਟਲੀ ਦੋ ਘੰਟਿਆਂ 'ਚ ਮਿਲ ਜਾਏਗਾ। ਹੋਰ ਕੀ ਕੀ ਇਸ ਦੇ ਫਾਇਦੇ ਨੇ ਇਸ ਤੋਂ ਇਲਾਵਾ?
ਲਿਸਨਿੰਗ, ਰੀਡਿੰਗ, ਰਾਈਟਿੰਗ ਤੇ ਸਪੀਕਿੰਗ, ਚਾਰ ਮੋਡਿਊਲ। ਕੀ ਸੁਣਨਾ ਹੈ, ਕਿੱਦਾਂ ਸੁਣਨਾ ਹੈ, ਰੀਡਿੰਗ ਦੇ ਵਿੱਚ ਕਿੱਦਾਂ ਸੋਲਵ ਕਰਨਾ ਹੈ, ਰਾਈਟਿੰਗ 'ਚ ਕਿਹੜਾ ਆਨਸਰ ਲਿਖਣਾ ਹੈ, ਕਿਹੜਾ ਨਹੀਂ ਲਿਖਣਾ, ਸਪੀਕਿੰਗ 'ਚ ਕੀ ਬੋਲਣਾ, ਕੀ ਨਹੀਂ ਬੋਲਣਾ, ਪ੍ਰੈਕਟੀਕਲੀ ਬੱਚਿਆਂ ਨੂੰ ਸਾਰੀਆਂ ਚੀਜ਼ਾਂ ਦੱਸੀਆਂ ਜਾਣਗੀਆਂ।
ਜੀ
ਇਹ ਤਾਂ ਹੋ ਗਿਆ ਟ੍ਰੇਨਿੰਗ ਦਾ ਪਾਰਟ.
ਜੀ।
In addition to that, I D P I E L T S Australia ਵੱਲੋਂ ਫ੍ਰੀ ਸਟੱਡੀ ਮਟੀਰੀਅਲ ਬੱਚਿਆਂ ਨੂੰ ਵੰਡਿਆ ਜਾਏਗਾ ਉਸੇ ਦਿਨ ਗਿਆਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ। ਜਿਹੜਾ ਕੈਪਰੀ ਐਜੂਕੇਸ਼ਨ ਆਪਣੇ ਵੱਲੋਂ ਆਫਰ ਦੇ ਰਿਹਾ ਕਿ ਜਿਹੜੇ ਵੀ ਬੱਚੇ ਜੁਆਇਨ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਤਿੰਨ ਸੌ ਰੁਪਈਆ ਫੀਸ ਦੇ ਵਿੱਚ ਡਿਸਕਾਊਂਟ ਦਿੱਤਾ ਜਾਏਗਾ, ਐਗਜ਼ਾਮੀਨੇਸ਼ਨ ਫੀਸ ਦੇ ਵਿੱਚ। ਆਮ ਤੌਰ ਤੇ ਸਾਰਿਆਂ ਨੂੰ ਪਤਾ ਕਿ ਜਿਹੜੀ ਐਗਜ਼ਾਮੀਨੇਸ਼ਨ ਫੀਸ ਹੈ, ਉਹ ਸਤਾਰਾਂ ਹਜ਼ਾਰ ਹੈ, ਤੋਂ ਸਤਾਰਾਂ ਹਜ਼ਾਰ ਐਗਜ਼ਾਮੀਨੇਸ਼ਨ ਫੀਸ ਪੇ ਕਰਨੀ ਪੈਂਦੀ ਹੈ ਬੱਚੇ ਨੂੰ ਜਦੋਂ ਵੀ ਬੱਚਾ ਪੇਪਰ ਆਪਣਾ ਬੁੱਕ ਕਰਦਾ ਹੈ।
ਜੀ ਹੂੰ
ਬਟ ਜਿਹੜਾ ਵੀ ਬੱਚਾ ਆਈਡੀਪੀ ਆਇਲਸ ਦਾ ਇਹ ਵਾਲੀ ਵਰਕਸ਼ਾਪ ਲਗਾਏਗਾ, ਮਾਸਟਰ ਕਲਾਸ ਲਗਾਏਗਾ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਚਾਹੇ ਉਹ ਬੱਚਾ ਕਿਸੇ ਵੀ ਇੰਸਟੀਚਿਊਟ 'ਚ ਪੜ੍ਹ ਰਿਹਾ, ਜ਼ਰੂਰੀ ਨਹੀਂ ਕਿ ਕੈਪਰੀ ਦਾ ਸਟੂਡੈਂਟ ਵਾਸਤੇ, ਤੁਸੀਂ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਪੜ੍ਹ ਰਹੇ ਹੋ, ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਕਿਤੋਂ ਵੀ ਆ ਸਕਦੇ ਹੋ।
ਜੀ।
ਉਹ ਦੋ ਦਿਨ ਦੋ ਘੰਟੇ ਦਾ ਜਿਹੜਾ ਤੁਸੀਂ ਪ੍ਰੋਗਰਾਮ ਲਗਾਉਣਾ ਹੈ, ਉਹ ਲਗਾਉਣ ਤੋਂ ਬਾਅਦ ਜਿਹੜਾ ਤੁਹਾਨੂੰ ਉਸੇ ਵੇਲੇ ਔਨ the spot voucher ਦੇ ਦਿੱਤਾ ਜਾਏਗਾ ਤਿੰਨ ਸੌ ਰੁਪਇਆ ਐਗਜ਼ਾਮੀਨੇਸ਼ਨ ਫੀਸ ਡਿਸਕਾਊਂਟ ਦਾ। ਜਦੋਂ ਵੀ ਤੁਸੀਂ ਪੇਪਰ ਬੁੱਕ ਕਰੋਗੇ ਤਾਂ ਤੁਹਾਨੂੰ ਤਿੰਨ ਸੌ ਰੁਪਇਆ ਕੈਸ਼ਬੈਕ ਉਹਦੇ ਚੋਂ ਮਿਲੇਗਾ।
ਜੀ। ਸਰ, ਕਿਸ ਤਰ੍ਹਾਂ ਜੋ ਹੈ ਬੱਚੇ ਇਸ ਇਸ ਦੇ ਵਿੱਚ ਇਨਰੋਲ ਕਰ ਸਕਦੇ ਨੇ? ਕੀ ਪ੍ਰੋਸੀਜਰ ਇਨਰੋਲਮੈਂਟ ਦਾ?
ਦੇਖੋ, ਸਕਰੀਨ ਦੇ ਉੱਪਰ ਨੰਬਰ ਆ ਰਿਹਾ ਨੌਂ ਅੱਠ ਸੱਤ ਛੇ ਪੰਜ ਅੱਠ ਪੰਜ ਅੱਠ ਪੰਜ ਅੱਠ। ਬੱਚਾ ਕਾਲ ਕਰਕੇ ਆਪਣੇ ਆਪ ਨੂੰ ਰਜਿਸਟਰ ਕਰ ਸਕਦਾ ਹੈ। ਬਿਲਕੁਲ ਫ੍ਰੀ ਆਫ ਕਾਸਟ ਕਲਾਸ ਹੈ, ਕੋਈ ਚਾਰजेस ਨਹੀਂ ਹੈ ਇਹਦੇ। ਔਰ ਦੇਖੋ ਸਾਕਸ਼ੀ, ਇਹ ਕੋਈ ਪਹਿਲੀ ਵਾਰੀ ਨਹੀਂ ਹੈ, ਅਸੀਂ ਹਰ ਸਾਲ ਇਸ ਚੀਜ਼ ਕਰਦੇ ਆ ਰਹੇ ਹਾਂ।
ਜੀ
ਪਿਛਲੇ ਸਾਲ ਵੀ ਜਿਹੜਾ ਆਇਲਸ ਮਾਸਟਰ ਕਲਾਸ ਸੀ ਲੁਧਿਆਣੇ ਅੱਠ ਅਪ੍ਰੈਲ ਨੂੰ ਕੀਤੀ ਗਈ ਸੀ, ਹੋਟਲ ਰਜੈਂਟਾ ਕਲਾਸਿਕ 'ਚ ਕੀਤੀ ਗਈ ਸੀ।
ਜੀ।
ਇਸ ਸਾਲ ਫਿਰ ਇਹਨੂੰ ਵੀਹ ਅਪ੍ਰੈਲ ਨੂੰ ਕੀਤਾ ਜਾ ਰਿਹਾ ਹੈ ਤੇ ਬੱਚਿਆਂ ਨੂੰ ਤਾਂ ਦੇਖੋ ਫਾਇਦਾ ਹੈ ਹੀ ਹੈ। ਰਿਕੁਐਸਟ ਹੈ ਕਿ ਬੱਚੇ ਆਪ ਵੀ ਆਉਣ, ਮਾਪਿਆਂ ਨੂੰ ਨਾਲ ਲੈ ਕੇ ਆਉਣ, ਤਾਂ ਕਿ ਮਾਪਿਓ ਵੀ ਸਮਝ ਸਕਣ ਕਿ ਬੱਚਾ ਸਾਡਾ ਕੀ ਪੜ੍ਹ ਰਿਹਾ ਹੈ, ਕਿੱਦਾਂ ਪੜ੍ਹ ਰਿਹਾ, ਕਿੱਦਾਂ ਉਹਨੇ ਐਗਜ਼ਾਮ ਦੇਣਾ ਹੈ।
ਹੂੰ
ਇਹ ਸਾਰੀਆਂ ਚੀਜ਼ਾਂ ਬਹੁਤ ਅਰਜੈਂਟ ਨੇ ਸਮਝਣਾ।
ਸੋ ਇਨਰੋਲਮੈਂਟ ਦੇ ਟਾਈਮ ਵੀ ਕੋਈ ਚਾਰजेस ਨਹੀਂ ਹੈ, registration charges?
There are no charges at all, ਬਿਲਕੁਲ ਫ੍ਰੀ ਆਫ ਕਾਸਟ ਹੈ ਜੀ। ਆਈਡੀਪੀ ਵਾਲੇ ਐਗਜ਼ਾਮੀਨਰ ਕਮ ਮਾਸਟਰ ਟ੍ਰੇਨਰ ਪ੍ਰੋਵਾਈਡ ਕਰ ਰਹੇ ਨੇ, ਆਰਗੇਨਾਈਜ਼ ਕੈਪਰੀ ਐਜੂਕੇਸ਼ਨ ਕਰ ਰਿਹਾ ਲੁਧਿਆਣਾ ਦੇ ਵਿੱਚ। ਇਸ ਚੀਜ਼ ਦਾ ਫਾਇਦਾ ਸਾਰੇ ਬੱਚਿਆਂ ਨੂੰ ਉਠਾਉਣਾ ਚਾਹੀਦਾ ਕਿਉਂਕਿ ਕੋਈ ਚਾਰजेस ਇਹਦੇ ਵਿੱਚ ਨਹੀਂ ਹੈਗੇ, ਫ੍ਰੀ ਆਫ ਕਾਸਟ ਕਲਾਸ ਹੈ।
ਜੀ
ਦੇਖੋ, ਇੱਕ ਵਾਰੀ ਕੀ ਹੁੰਦਾ ਕਿ ਸਾਕਸ਼ੀ, ਬੱਚਾ ਪ੍ਰਪੇਅਰ ਤਾਂ ਕਿਸੇ ਵੀ ਇੰਸਟੀਚਿਊਟ 'ਚ ਪੜ੍ਹਦਾ ਹੈ, ਹਰ ਬੱਚਾ ਤਿਆਰੀ ਤਾਂ ਕਰਦਾ ਹੀ ਹੈ, ਹਨਾ?
ਜੀ
ਹਰ ਬੱਚੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਚੰਗੇ ਬੈਂਡ ਸਕੋਰ ਲੈ ਕੇ ਆ ਸਕਾਂ। ਮੈਂ ਕਹਿੰਦਾ ਤੁਸੀਂ ਤਿੰਨ ਚਾਰ ਘੰਟੇ ਦੀ ਕਲਾਸ ਲਗਾਉਂਦੇ ਹੋ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਪੜ੍ਹਦੇ ਹੋ, ਜੀ ਸਦਕੇ ਜ਼ਰੂਰ ਪੜ੍ਹੋ, ਪਰ ਜੇ ਤੁਹਾਨੂੰ ਦੋ ਘੰਟੇ ਵਧੀਆ ਚੀਜ਼ਾਂ ਸਿੱਖਣ ਦਾ ਮੌਕਾ ਮਿਲਦਾ, ਰਿਐਲਿਟੀ ਟੈਸਟ ਟਾਈਪ ਤੁਹਾਨੂੰ ਐਗਜ਼ਾਮ ਦੇਖਣ ਦਾ ਮੌਕਾ ਮਿਲਦਾ ਹੈ, ਤੁਹਾਨੂੰ ਉਹ ਬੰਦੇ ਆ ਕੇ ਸਮਝਾਉਂਦੇ ਨੇ ਜਿਹੜੇ ਐਗਜ਼ਾਮ ਲੈਂਦੇ ਨੇ, ਜਿਨ੍ਹਾਂ ਨੇ ਐਗਜ਼ਾਮ ਡਿਵੈਲਪ ਕਰਨਾ ਹੈ, ਡਿਜ਼ਾਈਨ ਕਰਨਾ ਹੈ, ਆਰਗੇਨਾਈਜ਼ ਕਰਨਾ ਹੈ, ਪ੍ਰੋਡਿਊਸ ਕਰਨਾ ਲੋਕਾਂ ਦੇ ਸਾਹਮਣੇ, ਜੇ ਉਹ ਆ ਕੇ ਸਮਝਾਣ ਤੇ ਇਸ ਤੋਂ ਵਧੀਆ ਤਾਂ ਗੱਲ ਕੋਈ ਹੋ ਹੀ ਨਹੀਂ ਸਕਦੀ।
ਜੀ
ਤਾਂ ਸਟੂਡੈਂਟਸ ਅੱਗੇ ਰਿਕੁਐਸਟ ਹੈ, ਸਟੂਡੈਂਟਸ ਨੂੰ ਐਡਵਾਈਸ ਹੈ, they should always come forward. ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਸਵੇਰੇ ਗਿਆਰਾਂ ਵਜੇ ਹੋਟਲ ਰਜੈਂਟਾ ਕਲਾਸਿਕ, ਪਾਸਪੋਰਟ ਆਫਿਸ ਦੇ ਬਿਲਕੁਲ ਨਾਲ ਹੈ ਜਿਹੜਾ, ਉੱਥੇ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਤੇ ਬੱਚਿਆਂ ਨੂੰ ਸਾਰਾ ਵੱਧ ਚੜ੍ਹ ਕੇ ਇਸ ਚੀਜ਼ ਦਾ ਫਾਇਦਾ ਜਿਹੜਾ ਉਠਾਉਣਾ ਚਾਹੀਦਾ।
ਸਰ, ਆਖਰੀ ਸਵਾਲ, ਕਿੰਨੇ ਬੱਚੇ ਜੋ ਹੈ ਮਿਨੀਮਮ ਤੇ ਮੈਕਸਿਮਮ ਇਨਰੋਲ ਕਰ?
ਸੋ ਐਜ਼ ਸੱਚ ਸੀਟਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਦੋ ਸੌ ਬੱਚਾ ਐਨਰੋਲ ਹੋ ਚੁੱਕਾ ਹੋਇਆ ਹੈ। ਵੀ ਆਰ ਟਰਾਈਂਗ ਕਿ ਮੈਕਸਿਮਮ ਬੱਚਾ ਜਿਹੜਾ ਇਸ ਚੀਜ਼ ਦਾ ਫਾਇਦਾ ਜਿਹੜਾ ਉਠਾ ਸਕੇ। Otherwise there is no seat limit, ਕੋਈ ਕਲੋਜ਼ ਨਹੀਂ ਹੋਣ ਵਾਲਾ। ਬੱਚਿਆਂ ਨੂੰ ਜਿੰਨੀ ਜਲਦੀ ਬੁੱਕ ਕਰ ਰਹੇ ਨੇ, ਉਨੀ ਜਲਦੀ ਉਹਨਾਂ ਦੀ ਸੀਟ ਜਿਹੜੀ ਉਹ ਰਿਜ਼ਰਵ ਹੋ ਜਾਏਗੀ। ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਕਾਲ ਕਰਕੇ ਬੱਚਿਆਂ ਨੇ ਸਿਰਫ ਬੁੱਕ ਕਰਨਾ ਹੈ। ਜੇ ਕਾਲ ਨਹੀਂ ਕਰਨਾ, WhatsApp ਕਰ ਦਿਓ, ਮੈਸੇਜ ਕਰ ਦਿਓ ਆਪਣਾ ਨਾਮ, ਤੇ ਤੁਸੀਂ ਬਾਈ ਚਾਂਸ ਰਜਿਸਟਰ ਵੀ ਨਹੀਂ ਕਰ ਪਾਏ ਤਾਂ ਵੀ ਤੁਸੀਂ welcome ਹੋ ਜੀ। ਹੋਟਲ ਰਜੈਂਟਾ ਕਲਾਸਿਕ, ਵੀਹ ਅਪ੍ਰੈਲ ਸਵੇਰੇ ਗਿਆਰਾਂ ਵਜੇ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਸੋ ਬਿਲਕੁਲ ਕੈਪਰੀ ਐਜੂਕੇਸ਼ਨ ਵੱਲੋਂ ਨਵੇਂ ਸੈਸ਼ਨ ਤੇ ਮਾਸਟਰ ਕਲਾਸ ਜੋ ਹੈ, ਆਇਲਸ ਮਾਸਟਰ ਕਲਾਸ ਪ੍ਰੋਵਾਈਡ ਕੀਤੀ ਜਾ ਰਹੀ ਹੈ। ਸਵੇਰੇ ਗਿਆਰਾਂ ਵਜੇ ਤੋਂ ਇਹ ਮਾਸਟਰ ਕਲਾਸ ਸ਼ੁਰੂ ਹੋ ਜਾਏਗੀ ਹੋਟਲ ਰਿਜੈਂਟਾ ਕਲਾਸਿਕ। ਜੇਕਰ ਤੁਸੀਂ ਰਜਿਸਟਰ ਕਰਵਾਉਣਾ ਚਾਹੁੰਦੇ ਹੋ, ਹੇਠ ਦਿੱਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਆਪਣੇ ਆਪ ਨੂੰ ਰਜਿਸਟਰ ਕਰਾ ਸਕਦੇ ਹੋ। ਸੋ ਜ਼ਰੂਰ ਇਸ ਮੌਕੇ ਦਾ ਫਾਇਦਾ ਤੁਸੀਂ ਉਠਾਇਓ।